ਇੱਕ ਪਰਿਵਾਰ ਦਾ ਪੁੱਤ ਵੀਹ ਸਾਲ ਪਹਿਲਾਂ ਗਵਾਚ ਗਿਆ। ਪਰਿਵਾਰ ਜਿਹੜਾ ਉਹਨੂੰ ਯਾਦ ਕਰਦਾ, ਸੁਭਾਵਿਕ ਜਿਹੀ ਗੱਲ ਹੈ, ਜਿਨ੍ਹਾਂ ਦਾ ਬੱਚਾ ਗਵਾਚ ਜਾਵੇ ਪਰਿਵਾਰ ਨੂੰ ਨੀਂਦ ਨਹੀਂ ਆਉਂਦੀ, ਮਾਤਾ ਪਿਤਾ ਨੂੰ ਨੀਂਦ ਨਹੀਂ ਆਉਂਦੀ, ਔਰ ਖਾਸ ਤੌਰ ਤੇ ਜਿਹੜੀ ਮਾਂ ਹੁੰਦੀ ਆ ਉਹਦੀ ਤਾਂ ਇੱਕ ਆਂਦਰ ਜਿਹੜੀ ਆ ਉਹ ਬੱਚਾ ਹੁੰਦਾ। ਉਹਨੂੰ ਇਦਾਂ ਲੱਗਦਾ ਵੀ ਕੁਝ ਵੀ ਹੋ ਜਾਵੇ, ਭਾਵੇਂ ਮੇਰੀ ਜਾਨ ਚਲੀ ਜਾਵੇ, ਮੇਰਾ ਪੁੱਤ ਜਿਹੜਾ, ਮੇਰਾ ਜਿਹੜਾ ਧੀ ਪੁੱਤ ਆ, ਇਹ ਮੈਨੂੰ ਵਾਪਸ ਮਿਲਣਾ ਚਾਹੀਦਾ। ਪਰ ਤੁਸੀਂ ਤਸੱਵਰ ਕਰੋ ਵੀ ਉਹ ਜਿਹੜਾ ਵੀਹ ਸਾਲ ਪਹਿਲਾਂ ਗਵਾਚਿਆ ਬੱਚਾ ਅਚਾਨਕ ਇੱਕ ਦਿਨ ਪਿੰਡ ਆ ਜਾਵੇ ਔਰ ਆ ਕੇ ਇਹ ਗੱਲ ਕਵੇ ਕਿ ਮੈਂ ਪਿੰਟੂ ਆ ਜਿਹੜਾ ਅੱਜ ਤੋਂ ਵੀਹ ਸਾਲ ਪਹਿਲਾਂ ਤੁਹਾਤੋਂ ਵਿਛੜ ਗਿਆ ਸੀ। ਪਰਿਵਾਰ ਦਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਪਰਿਵਾਰ ਜਿਹੜਾ ਉਹਨਾਂ ਨੂੰ ਤਾਂ ਇਦਾਂ ਲੱਗਦਾ ਵੀ ਸਾਡੇ ਵਿਹੜੇ ਤੇ ਸਾਡਾ ਬੱਚਾ ਨਹੀਂ, ਰੱਬ ਹੀ ਆ ਗਿਆ। ਦਰਅਸਲ ਯੂਪੀ ਦੇ ਅਮੇਠੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਜੋਗੀ ਦੇ ਰੂਪ ਵਿੱਚ ਇੱਕ ਬੰਦਾ ਜਿਹੜਾ ਉਹ ਇੱਕ ਪਿੰਡ ਦੇ ਵਿੱਚ ਪਹੁੰਚਦਾ ਔਰ ਪਿੰਡ 'ਚ ਆ ਕੇ ਕਹਿੰਦਾ ਵੀ ਉਹ ਫਲਾਣਿਆਂ ਦਾ ਘਰ ਕਿੱਥੇ ਆ? ਉਹ ਕਹਿੰਦੇ ਉਹ ਘਰ ਹੈ ਜੀ। ਉਹ ਜਦੋਂ ਉਹਨਾਂ ਦੇ ਵਿਹੜੇ 'ਚ ਜਾਂਦਾ ਤਾਂ ਉੱਥੇ ਬੀਨ ਜੀ ਵਜਾਉਂਦਾ, ਸਰੰਗੀ ਵਜਾਉਂਦਾ, ਨਾਲ ਉਹਦੇ ਇੱਕ ਹੋਰ ਸਾਧੂ ਹੁੰਦਾ ਤੇ ਉਹਨਾਂ ਨੂੰ ਕਹਿੰਦਾ ਜੀ ਮੈਂ ਪਿੰਟੂ ਆ ਜਿਹੜਾ ਵੀਹ ਸਾਲ ਪਹਿਲਾਂ ਤੁਹਾਤੋਂ ਵਿਛੜ ਗਿਆ ਸੀ। ਔਰ ਉਹਦੇ ਪਿਤਾ ਉਸ ਵੇਲੇ ਘਰ 'ਚ ਹੁੰਦੇ ਆ। ਉਹ ਜਦੋਂ ਉਹਨੂੰ ਪੁੱਛਦੇ ਆ ਕੁਝ ਗੱਲਾਂ ਤਾਂ ਉਹ ਕਹਿੰਦਾ ਜੀ ਹਾਂਜੀ ਮੈਂ ਉਹੀ ਆ। ਉਹਨਾਂ ਨੂੰ ਲੱਗਦਾ ਕਿ ਸਾਡਾ ਮੁੰਡਾ ਪਿੰਟੂ ਜਿਹੜਾ ਇਹ ਵਾਪਸ ਆ ਗਿਆ। ਉਹ ਤੁਰੰਤ ਆਪਣੀ ਵਾਈਫ ਨੂੰ ਫੋਨ ਕਰਦੇ ਆ ਜਿਹੜੀ ਦਿੱਲੀ ਦੇ ਵਿੱਚ ਹੁੰਦੀ ਆ। ਉਹ ਉਹਨਾਂ ਨੂੰ ਸਾਰਾ ਕੁਝ ਦੱਸਦੇ ਆ ਵੀ ਇੱਕ ਸਾਧੂ ਆਇਆ ਪਿੰਡ ਦੇ ਵਿੱਚ ਔਰ ਇਹ ਦੱਸ ਰਿਹਾ ਮੈਂ ਪਿੰਟੂ ਆ। ਫਿਰ ਉਹਦੀ ਵਾਈਫ ਯਾਨੀ ਕਿ ਪਿੰਟੂ ਦੀ ਮਾਤਾ ਕਹਿੰਦੀ ਆ ਵੀ ਤੁਸੀਂ ਵੇਖੋ ਇਹਦੇ ਛਾਤੀ ਤੇ ਇੱਕ ਨਿਸ਼ਾਨ ਹੈਗਾ, ਜਦੋਂ ਇਹ ਬਚਪਨ 'ਚ ਗਿਰ ਗਿਆ ਸੀਗਾ ਇਹਦੇ ਨਾਲ ਸੱਟ ਲੱਗੀ ਸੀ। ਉਹ ਉਹਨੂੰ ਪੁੱਛਦੇ ਆ ਵੀ ਤੂੰ ਆਪਣੀ ਛਾਤੀ ਤੇ ਉਹ ਨਿਸ਼ਾਨ ਦਿਖਾ ਸਕਦਾ ਸਾਨੂੰ? ਉਹ ਕਹਿੰਦਾ ਜੀ ਜ਼ਰੂਰ ਦਿਖਾ ਸਕਦਾ। ਫਿਰ ਉਹ ਮੁੰਡਾ ਜਿਹੜਾ ਉਹ ਨਿਸ਼ਾਨ ਵੀ ਦਿਖਾਉਂਦਾ ਕਿ ਆਹ ਦੇਖੋ ਮੇਰੀ ਛਾਤੀ ਦੇ ਉੱਤੇ ਬਰਥ ਮਾਰਕ ਹੈ, ਮੈਂ ਤੇ ਜਦੋਂ ਦਾ ਦੇਖਦਾ ਵਾਂ ਮੇਰੇ ਇਹ ਨਿਸ਼ਾਨ ਹੈਗਾ, ਮੈਨੂੰ ਨਹੀਂ ਪਤਾ ਇਹ ਕਿੱਦਾਂ ਲੱਗਾ। ਤਾਂ ਉਹ ਕਹਿੰਦੇ ਯਾਰ ਇਹ ਤਾਂ ਉਹੀ ਨਿਸ਼ਾਨ ਹੈ ਜਿਹੜਾ ਇਹ ਛੋਟਾ ਹੁੰਦਾ ਸੀ ਗਿਰ ਗਿਆ ਸੀਗਾ। ਫਿਰ ਉਹਦੀ ਮਾਤਾ ਜਿਹੜੀ ਆ ਉਹ ਦਿੱਲੀਓਂ ਵਾਪਸ ਆ ਜਾਂਦੀ ਆ ਅਮੇਠੀ। ਉਹ ਵੀ ਉਹਨੂੰ ਮਿਲਦੀ ਆ, ਉਹਦੇ ਗਲ ਲੱਗ ਕੇ ਰੋਂਦੀ ਆ, ਬੜਾ ਪਿਆਰ ਕਰਦੀ ਆ ਕਿਉਂਕਿ ਉਹਦਾ ਪੁੱਤ ਵਾਪਸ ਆਇਆ ਹੁੰਦਾ ਵੀਹ ਸਾਲ ਬਾਅਦ। ਫਿਰ ਇਹ ਜਿਹੜਾ ਪਿੰਟੂ ਹੁੰਦਾ ਕਹਿੰਦਾ ਜੀ ਹੁਣ ਅਸੀਂ ਜਿਹੜਾ ਇਹ ਜੋਗ ਲਿਆ ਹੋਇਆ, ਨਾਮ ਲਿਆ ਹੋਇਆ, ਅਸੀਂ ਰਹਿ ਨਹੀਂ ਸਕਦੇ, ਅਸੀਂ ਵਾਪਸ ਜਾਣਾ ਆਪਣੇ ਟਿੱਲੇ ਤੇ, ਆਪਣੇ ਡੇਰੇ ਤੇ। ਪਰਿਵਾਰ ਕਹਿੰਦਾ ਵੀ ਨਹੀਂ, ਹੁਣ ਜੇ ਤੂੰ ਵਾਪਸ ਆ ਗਿਆ ਤੂੰ ਜਾਣਾ ਨਹੀਂ ਆ, ਤੂੰ ਇੱਥੇ ਹੀ ਰਹਿਣਾ। ਇੱਥੋਂ ਹੀ ਸਾਰੀ ਕਹਾਣੀ ਦੇ ਵਿੱਚ ਮੋੜ ਆਉਂਦਾ, ਕਿਉਂਕਿ ਇਹ ਜਿਹੜਾ ਪਿੰਟੂ ਹੁੰਦਾ ਦਰਅਸਲ ਇਹ ਠੱਗ ਹੁੰਦਾ, ਇਹ ਕੋਈ ਜਿਹੜਾ ਇਹਨਾਂ ਦਾ ਬੱਚਾ ਨਹੀਂ ਹੁੰਦਾ। ਇਹਨੇ ਆਸ-ਪਾਸ ਤੋਂ ਪਤਾ ਕੀਤਾ ਹੁੰਦਾ ਵੀ ਹਾਂ ਇਸ ਪਰਿਵਾਰ ਦਾ ਇੱਕ ਮੁੰਡਾ ਜਿਹੜਾ ਗਵਾਚ ਗਿਆ ਸੀਗਾ, ਉੱਥੋਂ ਹੀ ਸਾਰਾ ਕੁਝ ਇਹ ਪਤਾ ਕਰਕੇ ਆਉਂਦਾ ਵੀ ਉਹਦੇ ਇੱਕ ਨਿਸ਼ਾਨ ਸੀਗਾ, ਉਹ ਇਦਾਂ ਸੀ ਉੱਦਾਂ ਸੀ। ਇਹ ਕਹਿੰਦਾ ਕਿ ਠੀਕ ਆ, ਅਗਰ ਤੁਸੀਂ ਮੈਨੂੰ ਇੱਥੇ ਰੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੇਰੇ ਮੱਠ ਦੇ ਵਿੱਚ ਜਿਹੜੇ ਆ ਉਹ ਦਸ ਲੱਖ ਰੁਪਏ ਦੇਣੇ ਪੈਣਗੇ। ਪਰਿਵਾਰ ਹੈਰਾਨ ਹੋ ਜਾਂਦਾ, ਪਰ ਪਰਿਵਾਰ ਦਾ ਇਹ ਵੀ ਹੁੰਦਾ ਵੀ ਹੁਣ ਇਸ ਬੱਚਾ ਜਿਹੜਾ ਸਾਡੇ ਕੋਲ ਵਾਪਸ ਆ ਗਿਆ ਪਿੰਟੂ, ਇਹਨੂੰ ਅਸੀਂ ਜਾਣ ਨਹੀਂ ਦੇਣਾ। ਉਹ ਗੱਲ ਕਰਦੇ ਆ ਇਹਦੇ ਮੱਠ ਦੇ ਮੁਖੀ ਦੇ ਨਾਲ। ਉਹ ਕਹਿੰਦੇ ਨਹੀਂ ਜੀ ਅਸੀਂ ਇਹਨੂੰ ਇੰਨੀ ਸਾਰੀ ਜ਼ਿੰਦਗੀ ਪਾਲਿਆ, ਇਹਨੂੰ ਅਸੀਂ ਜਿਹੜੀ ਆ ਯੋਗ ਸਾਧਨਾ ਜਿਹੜਾ ਯੋਗ ਸਿਖਾਇਆ, ਤੁਸੀਂ ਇਹਨੂੰ ਰੱਖ ਨਹੀਂ ਸਕਦੇ। ਉਹ ਕਹਿੰਦੇ ਨਹੀਂ ਤੁਸੀਂ ਸਾਡੇ ਕੋਲੋਂ ਪੈਸੇ ਲੈ ਲਓ। ਉਹ ਕਹਿੰਦੇ ਕਿੰਨੇ ਪੈਸੇ ਦਿਓਗੇ? ਕਹਿੰਦੇ ਪਿੰਟੂ ਦਾ ਕਹਿ ਰਿਹਾ ਦਸ ਲੱਖ ਰੁਪਈਆ, ਪਰ ਇਹ ਬਹੁਤ ਵੱਡੀ ਰਕਮ ਹੈ, ਤੁਸੀਂ ਕੁਝ ਘਟਾ ਲਓ ਪਰ ਸਾਡਾ ਮੁੰਡਾ ਸਾਨੂੰ ਦੇ ਦਿਓ।
ਸੌਦਾ ਤੈਅ ਹੁੰਦਾ ਜੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ। ਪਿੰਟੂ ਹੋਣੀ ਕਹਿੰਦੇ ਆ ਵੀ ਤੁਸੀਂ ਇਹ ਤਿੰਨ ਲੱਖ ਸੱਠ ਹਜ਼ਾਰ ਮੈਨੂੰ ਦਿਓ, ਮੈਨੂੰ ਟੈਕਸੀ ਕਰਾ ਕੇ ਦਿਓ ਤੇ ਮੈਂ ਇਹ ਜਿਹੜੇ ਪੈਸੇ ਆ ਆਪਣੇ ਗੁਰੂ ਜੀ ਨੂੰ ਦੇ ਆਵਾਂ। ਪਰਿਵਾਰ ਕਿਉਂਕਿ ਪੁੱਤਰ ਮੋਹ ਦੇ ਵਿੱਚ ਇਸ ਵੇਲੇ ਅੰਨ੍ਹਾ ਹੋ ਚੁੱਕਾ ਹੁੰਦਾ, ਉਹਨਾਂ ਨੂੰ ਕੁਝ ਸੁੱਝਦਾ ਵੀ ਨਹੀਂ ਆ। ਉਹ ਤਿੰਨ ਲੱਖ ਸੱਠ ਹਜ਼ਾਰ ਰੁਪਈਆ ਆਪਣਾ ਇੱਕ ਪਲਾਟ ਜਾਂ ਥੋੜ੍ਹੀ ਬਹੁਤੀ ਜ਼ਮੀਨ ਜਿਹੜੀ ਪਿੰਡ ਦੇ ਵਿੱਚ ਹੁੰਦੀ ਆ, ਉਹ ਵੇਚ ਕੇ ਇਹਨੂੰ ਦੇ ਦਿੰਦੇ ਆ। ਜਦੋਂ ਪਿੰਟੂ ਵਾਪਸ ਨਹੀਂ ਆਉਂਦਾ, ਫੋਨ ਇਹਦਾ ਬੰਦ ਹੋ ਜਾਂਦਾ, ਤਾਂ ਫੇਰ ਪਤਾ ਲੱਗਦਾ ਵੀ ਦਰਅਸਲ ਸਾਡੇ ਨਾਲ ਤਾਂ ਠੱਗੀ ਹੋ ਗਈ ਆ। ਪਰਿਵਾਰ ਜਿਹੜਾ ਵਾਰ-ਵਾਰ ਫੋਨ ਕਰਦਾ, ਫੋਨ ਨੰਬਰ ਸਵਿਚ ਆਫ ਹੋ ਜਾਂਦਾ। ਜਿੱਥੇ ਟੈਕਸੀ ਡਰਾਈਵਰ ਉਹਨਾਂ ਨੂੰ ਛੱਡ ਕੇ ਆਇਆ ਹੁੰਦਾ, ਟੈਕਸੀ ਕਰਾ ਕੇ ਭੇਜਿਆ ਹੁੰਦਾ, ਜਦੋਂ ਉੱਥੇ ਜਾਂਦੇ ਆ ਤਾਂ ਉੱਥੋਂ ਸਾਰਾ ਮਾਮਲਾ ਖੁੱਲਦਾ ਵੀ ਇੱਥੇ ਇੱਕ ਟੋਲਾ ਰਹਿੰਦਾ ਸੀਗਾ ਠੱਗਾਂ ਦਾ, ਪਰ ਉਹ ਚਲਾ ਗਿਆ। ਹੁਣ ਪਰਿਵਾਰ ਜਿਹੜਾ ਜਿਸ ਮੁੰਡੇ ਦਾ ਚਾਅ ਕਰ ਰਿਹਾ ਸੀ, ਜਿਹਦੇ ਚਾਅ ਦੇ ਵਿੱਚ ਉਹਨਾਂ ਨੇ ਆਪਣੀ ਜ਼ਮੀਨ ਵੀ ਵੇਚ ਦਿੱਤੀ, ਹੁਣ ਇਹ ਪੁਲਿਸ ਦੇ ਗੇੜੇ ਕੱਢ ਰਿਹਾ ਵੀ ਸਾਡੇ ਨਾਲ ਤਾਂ ਠੱਗੀ ਹੋ ਗਈ ਆ, ਸਾਡੇ ਕੋਲੋਂ ਤਾਂ ਤਿੰਨ ਲੱਖ ਸੱਠ ਹਜ਼ਾਰ ਰੁਪਈਆ ਇੱਕ ਸਾਧ ਜਿਹੜਾ ਉਹ ਲੁੱਟ ਕੇ ਲੈ ਗਿਆ ਔਰ ਉਹਨੇ ਇਹ ਦੱਸਿਆ ਵੀ ਮੈਂ ਤੁਹਾਡਾ ਜਿਹੜਾ ਮੁੰਡਾ ਪਿੰਟੋ ਆ। ਫਿਰ ਪੁਲਿਸ ਜਦੋਂ ਤਫਤੀਸ਼ ਕਰਦੀ ਹੈ ਤਾਂ ਪਤਾ ਲੱਗਦਾ ਕਿ ਇਹ ਠੱਗੀ ਦਾ ਇੱਕ ਰੈਕਟ ਚੱਲਦਾ। ਇਹ ਪਿੰਡਾਂ ਦੇ ਵਿੱਚ ਪਹਿਲਾਂ ਰੇਕੀ ਕਰਦੇ ਆ, ਉੱਥੋਂ ਅਜਿਹੇ ਪਰਿਵਾਰ ਜਾਂ ਕੁਝ ਉਹਨਾਂ ਦੀਆਂ ਜਿਹੜੀਆਂ ਨਿੱਜੀ ਗੱਲਾਂ ਹੁੰਦੀਆਂ ਇਹ ਪਤਾ ਕਰ ਲੈਂਦੇ ਆ, ਬਾਅਦ ਚੋਂ ਪੂਰਾ ਗੈਟਅਪ ਉਹੋ ਜਿਹਾ ਬਣਾ ਕੇ ਇਹ ਉਹਨਾਂ ਪਰਿਵਾਰਾਂ ਨੂੰ ਠੱਗੀ ਕਰਦੇ ਆ ਜਿਨ੍ਹਾਂ ਦੇ ਨਾਲ ਕੋਈ ਅਜਿਹਾ ਹਾਦਸਾ ਹੋਇਆ ਹੁੰਦਾ। ਹੁਣ ਖੈਰ ਪਰਿਵਾਰ ਜਿੱਥੇ ਜਿਨ੍ਹਾਂ ਨੂੰ ਬਹੁਤ ਚਾਅ ਸੀਗਾ ਕਿ ਸਾਡਾ ਪਿੰਟੂ ਵਾਪਸ ਆ ਗਿਆ, ਹੁਣ ਉਹ ਪਰਿਵਾਰ ਪੁਲਿਸ ਦੇ ਤਰਲੇ ਕੱਢ ਰਿਹਾ ਵੀ ਪਿੰਟੂ ਨੂੰ ਕਿਸੇ ਤਰੀਕੇ ਫੜੋ ਤੇ ਸਾਡੇ ਤਿੰਨ ਲੱਖ ਸੱਠ ਹਜ਼ਾਰ ਵਾਪਸ ਦਵਾਓ।
Subscribe to One India channel and never miss an update.